ਹੁਣ ਇੰਟਰਸਟਿੰਗ ਗੱਲ ਇਹ ਹੈ ਵੀ ਜਿੱਦਾਂ ਹੁਣ ਲੋਕ ਕਹਿੰਦੇ ਕਿ ਬਰਾਇਲਰ ਹੈ, ਬਰਾਇਲਰ ਖਾਣਾ ਠੀਕ ਨਹੀਂ ਹੈਗਾ, ਜਾਂ ਮਤਲਬ ਅਲੱਗ-ਅਲੱਗ ਹਰੇਕ ਬੰਦੇ ਦੇ ਆਪਦੇ ਵਿਚਾਰ ਹੁੰਦੇ ਹੈਗੇ ਆ। ਸੋ ਮਤਲਬ ਹਰੇਕ ਬੰਦੇ ਦੇ ਆਪਦੇ ਆਪਦੇ ਭਰਮ ਵੀ ਹੈਗੇ ਆ ਜਾਂ ਉਹ ਜਾਣਕਾਰੀ ਵੀ ਲੈਣਾ ਚਾਹੁੰਦਾ ਹੈਗਾ,
ਹਾਂਜੀ।
ਬਾਕੀ ਜੀ ਗੱਲ ਇਹ ਗੱਲ ਆ ਜੀ, ਜਿਵੇਂ ਤੁਸੀਂ ਉਹਨੂੰ ਗੱਲ ਪੁੱਛੀ ਵੀ ਬਲੈਲਰ ਖਾਣਾ ਠੀਕ ਨਹੀਂ, ਇਹ ਮੰਨ ਕੇ ਚਲੋ ਹੁਣ ਕੋਈ ਬੰਦਾ ਵੀ ਬਿਮਾਰ ਹੋ ਗਿਆ, ਉਹਨੂੰ ਐਂਟੀਬਾਇਓਟਿਕ ਵਗੈਰਾ ਲੱਗਦੇ ਆ।
ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ। ਹੂੰ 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 ਅੱਛਾ ਜੀ।
ਹੁਣ ਜੀ ਤੁਸੀਂ ਇਹ ਵੇਖ ਲਓ ਜੀ, ਬੱਤੀ ਤੋਂ ਪੈਂਤੀ ਦਿਨਾਂ ਦੀ ਤਾਂ ਇਹ ਸਾਰੀ ਜੀ ਗੇਮ ਹੈ, ਤੇ ਉਹਦੇ ਇਹ ਐਂਟੀਬਾਇਓਟਿਕ ਹੀ ਲਾਈ ਗਏ ਆਪਾਂ ਸ਼ੁਰੂ ਤੋਂ, ਤਾਂ ਉਹ ਕਿੱਥੇ ਸਰਵਾਈਵ ਕਰੂਗਾ?
ਹੂੰ ਹੂੰ ਹੂੰ
ਕੋਈ ਇਹ ਸਭ ਝੂਠੀਆਂ ਖਬਰਾਂ ਫੈਲਾਈਆਂ ਜੀ, ਤੁਹਾਨੂੰ ਫਾਰਮ ਤੇ ਆਪਾਂ ਵਿਖਾਵਾਂਗੇ ਵੀ ਇਹ ਆਖਦੇ ਵੀ ਇਹ ਤਾਂ ਨਾ ਮੁਰਗਾ ਨਾ ਇਹ ਮੁਰਗੀ ਹੈ।
ਹੂੰ ਅੱਛਾ।
ਮੁਰਗੀਆਂ ਵੀ ਵਿੱਚ ਆਉਂਦੀਆਂ, ਪੇਰੈਂਟ ਬਰਡ ਵੀ ਇੱਥੋਂ ਹੀ ਤਿਆਰ ਹੁੰਦਾ ਤੇ ਮੁਰਗਾ ਵੀ ਹੁੰਦਾ, ਤੁਹਾਨੂੰ ਮੁਰਗਾ ਮੁਰਗੀ ਵੀ ਵਿਖਾ ਦਾਂਗੇ।
ਹੂੰ
ਇਹ ਸਭ ਗੱਲਾਂ ਝੂਠ ਆ ਜੀ, ਕੋਈ ਐਂਟੀਬਾਇਓਟਿਕ ਨਹੀਂ ਲੱਗਦੇ ਇਹਨਾਂ ਨੂੰ। ਫੀਡ ਦੇ ਵਿੱਚ ਸੋਇਆ ਤੋਂ ਪ੍ਰੋਟੀਨ ਲਿਆ ਜਾਂਦਾ, ਆਪਾਂ ਲਿਵਰ ਟੌਨਿਕ ਪਾਉਣੇ ਆ ਜਾਂ ਕੋਈ ਮਲਟੀ ਵਿਟਾਮਿਨ ਵਗੈਰਾ ਪਾਉਣੇ, ਜਾਂ ਮੰਨ ਲਓ ਜੋ ਬੱਚਾ ਸ਼ੁਰੂ ਚ ਆਉਂਦਾ ਇਹਨੂੰ ਗੁੜ ਵਗੈਰਾ ਜਾਂ ਸਿਰਕਾ ਵਗੈਰਾ ਪਾਣੀ ਲੱਗਦਾ।
ਹੂੰ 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 ਸੋ ਉਹਦੀ ਸੰਭਾਲ ਲਈ।
ਹਾਂਜੀ, ਤੇ ਸ਼ਾਰਕਾ ਫਰੋਲ ਦਵਾਈ ਜਿਵੇਂ ਵੀ ਬਲੱਡ ਕੋਈ ਖੂਨ ਬਣਾਉਣ ਵਾਲੀਆਂ, ਉਹ ਇਹ ਸਾਂਭ ਸੰਭਾਲ ਵਾਸਤੇ ਹੁੰਦਾ ਜੀ, ਹੋਰ ਕੁਛ ਨਹੀਂ।
ਹੂੰ।
ਇਹ ਸਭ ਬੇਬੁਨਿਆਦ ਗੱਲਾਂ ਹੈ।